ਇੜਾ ਪਿੰਗਲਾ ਔਰ ਸੁਖਮਨਾ।
ਇੜਾ ਪਿੰਗਲਾ ਔਰ ਸੁਖਮਣਾ ਤਿੰਨ ਨਾੜੀਆਂ ਨੇ, ਇਹ ਮੰਨਦੇ। ਇਹ ਤ੍ਰਿਕੁਟੀ ਜਾ ਕੇ ਇਕੱਠੀਆਂ ਹੁੰਦੀਆਂ ਨੇ, ਇਹ ਮੰਨਦੇ ਨੇ। ਉੱਥੇ ਦਸਮ ਦਵਾਰ ਹੈ ਜਿੱਥੇ ਇਕੱਠੀਆਂ ਦਾ ਜਾ ਕੇ ਮੂੰਹ ਖੁੱਲ੍ਹਦਾ ਨੇ, ਜਿਵੇਂ ਤਿੰਨ ਨਹਿਰਾਂ ਹੋ ਜਾਣ ਇਕੱਠੀਆਂ ਜਾ ਕੇ ਕਿਥੋਂ, ਤਿੰਨ ਨਦੀਆਂ ਗਾਹਾਂ ਜਾ ਕੇ ਉਹ ਜਿੱਥੇ ਸਰੋਵਰ ਡਿੱਗਦੀਆਂ ਨੇ, ਉਹ ਦਸਮ ਦਵਾਰ 'ਚ ਜਾ ਕੇ ਪੈ ਗਈਆਂ। ਉਹ ਤਰਵੈਣੀ ਕਹਿੰਦੇ ਨੇ ਨਾ, ਜਿਵੇਂ ਇਲਾਹਾਬਾਦ ਨੂੰ ਇੱਧਰੋਂ ਜਮਨਾ ਆ ਗਈ, ਇੱਧਰੋਂ ਗੰਗਾ ਆ ਗਈ, ਇੱਕ ਸਰਸਵਤੀ ਨਦੀ ਆਉਂਦੀ ਹੈ, ਉਹ ਤਿੰਨੇ ਇੱਕ ਥਾਂ ਇਕੱਠੀਆਂ ਹੁੰਦੀਆਂ ਨੇ ਆ ਕੇ ਤੇ ਉਹਦਾ ਪਾਣੀ। ਇਹ ਇੱਕ ਕੰਨ ਦੀ ਨਾੜੀ ਜਾਂਦੀ ਹੈ, ਇੱਕ ਨਾੜੀ ਜਾਂਦੀ ਹੈ ਆਪਣੇ ਰੀੜ੍ਹ ਦੀ ਹੱਡੀ ਦੇ ਵਿੱਚ ਦੀ ਗਿੱਚੀ 'ਚ। ਇਹ ਤਿੰਨਾਂ ਦਾ ਸਪਲਾਈ ਉੱਥੇ ਇਕੱਠੀ ਹੋ ਕੇ ਤਿੰਨ ਪਾਸੇ ਤੋਂ ਬਰੇਨ ਨੂੰ ਜਾਂਦੀ ਹੈ ਸਪਲਾਈ। ਇਹ ਤਾਂ ਹੈਗੀ, ਇਹ ਤਾਂ ਮੰਨਦੇ ਨੇ ਸਾਰੇ। ਇਹ ਉਹਨੂੰ ਕਹਿੰਦੇ ਨੇ ਉਹਨਾਂ ਨਾੜੀਆਂ 'ਚ ਪ੍ਰਾਣ ਚਲੇ ਜਾਂਦੇ ਨੇ, ਇਹੋ ਜਿਹਾ ਕੁਝ ਬਣਾਇਆ ਹੈ ਇਹਨਾਂ ਦਾ। ਖੈਰ, ਇਹ ਦੱਸਿਆ, ਉਹ ਇਹ ਰੱਦ ਕਰ ਰਿਹਾ ਹੈ ਕਹਿ ਕੇ ਕਿ ਇੜਾ ਪਿੰਗਲਾ ਔਰ ਸੁਖਮਣਾ ਤੀਨ ਵਸੈ ਇਕਠਾਏ। ਇਹ ਇੱਕ ਥਾਂ ਆ ਕੇ ਇਕੱਠੀਆਂ ਨਹੀਂ ਹੁੰਦੀਆਂ, ਵੱਖ-ਵੱਖ ਥਾਂ ਤੇ ਆ ਕੇ ਇਕੱਠੀਆਂ ਨਹੀਂ ਹੋਈਆਂ, ਵੱਖ-ਵੱਖ ਜਗ੍ਹਾ ਤੇ ਵਸਣ ਵਾਲੀਆਂ ਨਹੀਂ ਸੀ ਇਹ ਵੀ ਵੱਖ-ਵੱਖ ਜਗ੍ਹਾ 'ਚ ਵਸਦੀਆਂ ਇੱਕ ਥਾਂ ਆ ਕੇ ਇਕੱਠੀਆਂ ਹੋਈਆਂ ਨੇ। ਇਹ ਤਾਂ ਇੱਕ ਥਾਂ ਹੀ ਵਸਦੀਆਂ ਰਹਿੰਦੀਆਂ ਨੇ ਹਮੇਸ਼ਾ।
ਤੀਨ ਮਿਲੇ ਇਕਠਾਈ ਆਉਂਦਾ, ਤੀਨ ਬਸੇ ਇਕਠਾਈ ਹੈ।
ਵਸੇ ਹਮੇਸ਼ਾ ਜਿਹੜਾ ਮਿਲਿਆ ਰਹਿੰਦਾ ਵਸਦਾ ਤਾਂ ਉਹ ਹੈ, ਕਦੇ ਵਿਛੜਿਆ ਹੀ ਨਹੀਂ। ਵਸਦਾ ਤਾਂ ਉਹ ਹੈ ਘਰ ਜਿਹਦੇ ਵਿੱਚ ਜਿਹੜਾ ਆਇਆ, ਪੈਦਾ ਹੋਇਆ, ਉੱਥੇ ਹੀ ਮਰਿਆ, ਉਹ ਵਸਿਆ ਹੋਇਆ। ਉਹ ਕਿਰਾਏਦਾਰ ਥੋੜ੍ਹੀ ਹੈ ਵੀ ਆ ਕੇ ਆਇਆ, ਉਹ ਤਾਂ ਉੱਥੇ ਹੀ ਰਹਿੰਦੀਆਂ ਨੇ ਬਈ। ਜਿਵੇਂ ਸਕੇ ਭਾਈ ਨੇ, ਭੈਣਾਂ ਨੇ, ਇੱਕ ਤੋਂ ਵਸਦੇ ਨੇ ਉਹ ਐ ਨੇ। ਇਹ ਤਾਂ ਔਲਾਦ ਇੱਕ ਪਿਓ ਦੀ ਆ, ਇੱਕ ਪਿਤਾ ਇੱਕ ਸਕੇ ਹਮ ਬਾਰਕ ਨਹੀਂ ਕਿਹਾ ਹੋਇਆ। ਫਿਰ ਤਾਂ ਤਿੰਨੇ ਹੈ ਹੀ ਉਹਦੇ, ਸੁਰਤ ਵੀ ਉਸੇ ਦੀ ਹੈ, ਬੁੱਧ ਵੀ ਉਸੇ ਦੀ, ਆਪ ਵੀ ਉਹੀ ਹੈ, ਤਿੰਨ ਹੋ ਗਏ।
ਇੜਾ ਪਿੰਗਲਾ ਔਰ ਸੁਖਮਨਾ।
ਇਹ ਇੜਾ ਪਿੰਗਲਾ ਚਿੱਤ ਔਰ ਮਨ ਔਰ ਬੁੱਧੀ, ਵਿਵੇਕ ਬੁੱਧੀ। ਵਿਵੇਕ ਬੁੱਧੀ ਨੇ ਦੋਏ ਹੱਥ ਇਕੱਠੇ ਕਰਨੇ ਨੇ ਨਾ, ਦੋਏ ਕਰ ਜੋੜ ਕਰੂੰ ਅਰਦਾਸ। ਅਰਦਾਸ ਕੌਣ ਕਰਦੀ ਹੈ? ਗੱਲ ਵਿਵੇਕ ਬੁੱਧੀ। ਜਾਂ ਵਿਵੇਕ ਕਰਦਾ ਜਾਂ ਵਿਵੇਕ ਬੁੱਧੀ ਕਰਦੀ ਹੈ, ਗੱਲ ਇੱਕੋ ਹੀ ਹੈ। ਜਾਂ ਪੂਰਨ ਬ੍ਰਹਮ ਦੀ ਸਰੂਪ ਚ ਆ ਕੇ ਆਪ ਕਰਦਾ ਇਹ ਇਹ ਆਪ ਹੀ ਵਿਵੇਕ ਬੁੱਧ ਹੈ। ਇਹ ਖਾਲਸਾ ਮੇਰੋ ਬੁੱਧ ਔਰ ਗਿਆਨ, ਚਾਹੇ ਇਹਨੂੰ ਗਿਆਨ ਕਹਿ ਲਓ ਚਾਹੇ ਬੁੱਧ ਕਹਿ ਲਓ, ਇੱਕੋ ਹੀ ਗੱਲ ਹੈ, ਦੋ ਨਾਂ ਨੇ ਇਹਦੇ। ਉਹ ਜੋਤ ਕਰਕੇ ਇਸਤਰੀਲਿੰਗ ਨਾਂ ਦੇ ਦਿੱਤਾ, ਗਿਆਨ ਕਰਕੇ ਪੁਲਿੰਗ ਦੇ ਦਿੱਤਾ, ਗੱਲ ਤਾਂ ਇੱਕੋ ਹੀ ਹੈ।
ਹੁਣ ਇਹ ਗੱਲ ਸੀ ਲਿਜਾ ਕੇ ਤੁਸੀਂ ਉਹ, ਅੱਛਾ ਹੁਣ ਧੁਨ ਤਾਂ ਇਹਦੇ 'ਚ ਪੈਦਾ ਹੋਣੀ ਹੈ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ। ਉਹ ਧੁਨੀ ਜਿਹੜੀ ਨਾੜੀ ਸੀ ਉਹਦੇ ਵਿੱਚ ਵੀ ਆਵਾਜ਼ ਆਉਂਦੀ ਹੈ ਨਾ, ਉਹ ਟੈਂ ਟੈਂ ਜਿਹੜਾ ਖੂਨ ਸਰਕਲ ਕਰ ਖੂਨ ਜਾਂਦਾ ਹੈ, ਪੰਪਿੰਗ ਹੁੰਦੀ ਹੈ, ਕਹਿੰਦੇ ਉਹ ਆਵਾਜ਼ ਆਉਂਦੀ ਹੈ, ਉਹ ਸੁਣ ਲਾ ਤੇ ਆਵਾਜ਼ ਧੁਨ ਉਧਰ ਕਰਤੀ ਜਾ ਕੇ, ਪੰਪਿੰਗ ਦੀ ਆਵਾਜ਼ ਸੁਣ ਲਾ ਤੇ ਫੇਫੜਾ ਚੱਲਦਾ ਉਹਦੀ ਗੜਗੜਾਹਟ ਆਉਂਦੀ ਹੈ ਸਾਹ ਦੀ, ਵਾਲ ਚੱਲਦੇ ਨੇ ਸਾਰੇ ਜਗ੍ਹਾ ਜਗ੍ਹਾ, ਖੂਨ ਗਾਹਾਂ ਨੂੰ ਜਾਂਦਾ, ਵਾਪਸ ਤਾਂ ਮੁੜਦਾ ਹੀ ਨਹੀਂ, ਫਿਰ ਵਾਪਸ ਹੋਰ ਰਸਤੇ ਮੁੜਦਾ। ਇਸ ਕਰਕੇ ਸਰੀਰ, ਅੱਛਾ ਆਪਾਂ ਕੁਝ ਖਾਂਦੇ ਹਾਂ, ਮਿਹਦੇ 'ਚ ਪਿਆ ਹੁੰਦਾ, ਉਹ ਵੀ ਜਦ ਉਬਲਦਾ ਹਜ਼ਮ ਹੁੰਦਾ, ਉਹਦੀ ਆਵਾਜ਼ ਆਉਂਦੀ ਹੈ। ਫਿਰ ਉੱਥੇ ਜਿਹੜਾ ਗੁਰਦੇ ਦੇ ਵਿੱਚ ਨੁੱਚੜਦਾ ਰਸ, ਉਹਦੀ ਵੀ ਆਵਾਜ਼ ਆਉਂਦੀ ਹੈ, ਧਿਆਨ ਨਾਲ ਸੁਣੇ ਤੇ ਉੱਥੇ ਫਿਰ ਗਾਹਾਂ ਕੁਝ ਬਣਦਾ, ਪ੍ਰਕਿਰਿਆ ਚੱਲਦੀ ਹੈ, ਆਵਾਜ਼ ਤਾਂ ਆਉਂਦੀ ਹੈ, ਕਈ ਕਿਸਮ ਦੀ ਆਉਂਦੀ ਹੈ। ਉਹ ਸੁਣ ਲਾ ਤੇ ਆਵਾਜ਼ਾਂ ਜਿਹੜੀਆਂ ਕਹਿੰਦੇ ਨੇ ਪੰਜ ਸ਼ਬਦ ਆਏ ਸੁਣਦੇ ਨੇ ਜੋਗੀਆਂ ਨੂੰ, ਉਹ ਸਾਰੀ ਜੋਗੀਆਂ ਨੇ ਦਵਾਈਆਂ ਬੂਟੀਆਂ ਸਰੀਰ ਦੀਆਂ ਉਹ ਘੜ ਲਈਆਂ। ਉਹ ਤਾਂ ਗੱਲ ਸਰੀਰ ਦੀ ਹੈ, ਫਿਰ ਮਾਇਆ ਦੀ। ਆਤਮਾ ਦਾ ਕੀ ਗਿਆਨ ਹੋਇਆ? ਆਤਮਾ ਦੀਆਂ ਬਿਮਾਰੀਆਂ ਦਾ ਇਲਾਜ ਵੀ ਦੱਸਿਆ ਕਿੱਥੇ ਜੋਗੀ ਨੇ ਵੀ ਹਉਮੈ ਰੋਗ ਕਿਵੇਂ ਜਾਊਗਾ। ਜਦ ਹਉਮੈ ਰੋਗ ਪੁੱਛਿਆ ਪੰਡਤ ਤੇ ਜੋਗੀ ਤੇ ਹੱਥ ਖੜੇ ਕਰ ਕਹਿੰਦਾ ਇਹ ਤਾਂ ਜੀ ਕੋਈ ਇਲਾਜ ਹੀ ਨਹੀਂ, ਮੁਕਤੀ ਤਾਂ ਜੀ ਮਰੇ ਤੇ ਮਿਲੂਗੀ। ਲਾ ਉੱਥੇ ਜਵਾਬ ਦੇ ਦਿੱਤਾ। ਉੱਥੇ ਉਹਨਾਂ ਨੇ ਕਿਹਾ ਮਰਨ ਮੁਕਤ ਕਿਹਨੇ ਪਾਈ? ਕਹਿੰਦੇ ਭਾਈ ਕੋਈ ਮਰਿਆ ਹੋਇਆ ਮੁਕਤ ਹੋਇਆ ਵੀ ਦੱਸ ਦਿਓ। ਹੁਣ ਤਾਂ ਦਰਸ਼ਨ ਤਾਂ ਬਹੁਤ ਦਿੱਤੇ ਨੇ ਤੁਸੀਂ, ਕਹਾਣੀਆਂ ਬਣਾਈਆਂ, ਫਲਾਣੇ ਨੂੰ ਦਰਸ਼ਨ ਹੋਏ, ਢਿੰਗੜੇ ਨੂੰ ਦਰਸ਼ਨ ਹੋਏ। ਕਿਸੇ ਨੇ ਮੁਕਤੀ ਪਾਈ ਹੋਵੇ ਮਰੇ ਤੋਂ ਬਾਅਦ, ਉਹਦੀ ਕਹਾਣੀ ਵੀ ਸੁਣਾ ਦਿਓ। ਸੁਣਾ ਵੀ ਦਿੰਦੇ। ਫਿਰ ਉਹ ਪੁੱਛਿਆ ਵੀ ਦੱਸੀ ਕਿਹਨੇ ਪਾਈ, ਉਹ ਤਾਂ ਮਰ ਗਿਆ। ਇਹ ਕਹਾਣੀ ਰਾਈਟਰ ਜਿਹਨੇ ਲਿਖੀ ਹੈ ਉਹਨੂੰ ਕਿੱਥੋਂ ਸੁਣ ਕੇ ਲਿਖੀ ਹੈ, ਜਾਂ ਲਿਖ ਕੇ ਗਿਆ ਸੀ, ਲਿਖ ਕੇ ਜਿਉਂਦਾ ਗਿਆ ਸੀ? ਸਵਾਲ ਹੈ ਇਹ, ਸਵਾਲ ਹੈ ਵਕੀਲਾਂ ਵਾਲਾ, ਮਰਨ ਮੁਕਤ ਕਿਹਨ ਪਾਈ? ਐਵੇਂ ਹਲਕੀ ਜਿਹੀ ਗੱਲ ਨਹੀਂ ਹੈ। ਫਿਰ ਮਰ ਉਹ ਕਹਿੰਦੇ ਮਰੇ ਤੇ ਮੁਕਤ ਹੋ ਜਾਂਦਾ ਸਾਰੇ। ਉਹ ਕਹਿੰਦੇ ਕਿਸੇ ਨੇ ਪਾਈ ਹੋਵੇ ਇੱਕ ਦਾ ਨਾਮ ਵੀ ਦੱਸ ਦਿਓ, ਕੀ ਕਹਿਣ, ਕਿਹਨੇ ਪਾਈ ਹੈ ਕਿਹਨੇ ਨਹੀਂ ਪਾਈ, ਸਬੂਤ ਕੀ ਹੈ? ਕਹਿੰਦਾ ਵੀ ਉਹਦਾ ਸਬੂਤ ਕੀ ਹੈ ਬਈ? ਮੁਕਤੀ ਪਾਈ ਦਾ ਸਬੂਤ ਹੈ ਗੁਰਬਾਣੀ। ਗੁਰਬਾਣੀ ਲਿਖਤੀ, ਜਿਹਨੇ ਮੁਕਤੀ ਦੀ ਵਿਧੀ ਦੱਸਤੀ ਉਹਨੇ ਮੁਕਤੀ ਪਾ ਲਈ।
ਬਸ ਨਹੀਂ ਵਿਧੀ ਦੱਸ ਨਹੀਂ ਸਕਦਾ, ਦੱਸੂ ਕਿਵੇਂ? ਜਿਹੜੇ ਰਾਹ ਤੂੰ ਗਿਆ ਹੀ ਨਹੀਂ ਕਿਵੇਂ ਦੱਸੇਗਾ? ਰਾਹ ਉਸ ਦਾ ਹੀ ਗਿਆਨ ਕਰਾ ਸਕਦਾ। ਇਹ ਮਾਰਗ ਹੈ, ਮੁਕਤੀ ਦਾ ਮਾਰਗ ਹੈ। ਮਾਰਗ ਤਾਂ ਹੀ ਲਿਖਿਆ ਹੋਇਆ, ਮਾਰਗ ਦੇ ਸਾਰੀਆਂ ਨਿਸ਼ਾਨੀਆਂ ਪੁੱਛੂ ਅਗਲਾ, ਤੁਰ ਸਿੰਘ ਦੱਸਣਾ ਪਊ। ਡੇੜੀ ਕਾਹਦੀ ਲੱਗੀ ਹੋਈ ਹੈ? ਆਜ਼ਾਦਮੀਰ ਦੇ ਚਾਰ ਘੰਟੇ ਲੱਗੇ। ਇੱਕ ਬੰਦਾ ਉਹ ਆਪਣਾ ਉਹ ਜਿਹੜਾ ਸਟੇਸ਼ਨ ਮਾਸਟਰ ਬੋਲਦਾ ਜ਼ਿਆਦਾ ਹੋਈ, ਮੈਨੂੰ ਕਹਿੰਦਾ ਆਖੇ ਉਹ ਸੱਚਖੰਡ ਦੀ ਗੱਲ ਉਹ ਜਾਣੀ ਚਾਹੁੰਦੇ ਹੋਣੇ ਨਾ। ਸਵਾਲ ਦੇਖੋ ਕਿੱਥੇ ਮਾਰਦਾ। ਉਹ ਜੋਸ਼ੀ ਵੀ ਬੈਠਾ ਸੀ, ਕਾਂਗਰਸ ਦਾ ਯੂਥ ਦਾ ਪ੍ਰਧਾਨ ਰਿਹਾ ਉਹ ਜੋਸ਼ੀ ਡਿਸਟ੍ਰਿਕਟ ਦਾ, ਜਾਣਦਾ ਮੈਨੂੰ ਵੀਹ ਸਾਲ ਦਾ। ਕਹਿੰਦਾ ਸੱਚਖੰਡ ਦੀ, ਮੈਂ ਕਿਹਾ ਸੱਚਖੰਡ 'ਚ ਇੱਕ ਨਹੀਂ ਹੈ, ਇੱਕ ਦਾ ਅਰਥ ਵਨ ਨਹੀਂ ਹੁੰਦਾ। ਜਿਵੇਂ ਆਪਾਂ ਗੱਲ ਕਰਦੇ ਹਾਂ, ਹੁਣ ਉਹਨੂੰ ਕੀ ਪਤਾ। ਉਹ ਜੋਸ਼ੀ ਵੀ ਕਹਿੰਦਾ ਕਹਿੰਦਾ ਬਿਲਕੁਲ ਠੀਕ ਹੈ, ਇਹ ਤਾਂ ਇਹ ਤਾਂ ਠੀਕ ਕਹਿੰਦੇ ਨੇ ਗੱਲ। ਹੁਣ ਆਦਮੀ ਨੂੰ ਇਸ ਗੱਲ ਦਾ ਪਤਾ ਨਹੀਂ, ਪਤਾ ਸੀ ਜਾਂ ਨਹੀਂ ਸੀ ਉਹ ਮੈਨੂੰ ਨਹੀਂ ਪਤਾ। ਉਹ ਸ਼ਾਂਤ ਹੋ ਕੇ ਸੁਣਦਾ ਹੀ ਰਿਹਾ। ਫਿਰ ਕਹਿੰਦਾ ਮੈਨੂੰ ਕਹਿੰਦਾ ਸੱਚਖੰਡ, ਮੈਂ ਕਿਹਾ ਉੱਥੇ ਤਿੱਥੇ ਭਗਤ ਵਸੇ ਤੇ ਲੋ ਲੋ ਸੱਚਖੰਡ ਵਸੇ ਨਿਰੰਕਾਰ, ਜੋ ਨਿਰਾਕਾਰ ਹੈ ਸਾਰੇ ਸੱਚਖੰਡ ਵਾਸਤੇ ਨੇ। ਮੈਨੂੰ ਆਪਣੇ ਕੋਲ ਤਾਂ ਸਬੂਤ ਹੈ। ਕਹਿੰਦਾ ਉੱਥੇ ਦਾ ਮਾਲਕ ਕੌਣ ਹੈ? ਮੈਂ ਕਿਹਾ ਸਵਾਲ ਨੂੰ ਸੋਚ ਜਰਾ, ਕਿਹੜੀ ਚੀਜ਼ ਦਾ ਮਾਲਕ? ਭਾਂਡਿਆਂ ਦਾ ਮਾਲਕ, ਲੰਗਰ ਦਾ ਮਾਲਕ, ਘਿਓ ਦੇ ਟੀਨਾਂ ਦਾ ਮਾਲਕ, ਜਾਇਦਾਦ ਦਾ ਮਾਲਕ, ਬਾਗਾਂ ਦਾ ਮਾਲਕ, ਖਜ਼ਾਨੇ ਦਾ ਮਾਲਕ, ਕਿਹੜੀ ਚੀਜ਼ ਦਾ ਮਾਲਕ? ਉੱਥੇ ਉੱਥੇ ਦੂਈ ਚੀਜ਼ ਹੈ ਕੀ? ਉਹ ਵੱਲ ਜਾ ਕੇ ਤੂੰ ਪਹਿਲਾਂ ਗੱਲ ਕਰਨੀ ਸਿੱਖ ਲੈ ਮੇਰੇ ਨਾਲ। ਤੇਰਾ ਸਵਾਲ ਸੱਚਖੰਡ ਬਾਰੇ ਬਣਦਾ ਹੈ, ਸੱਚਖੰਡ ਦਾ ਮਾਲਕ ਕੌਣ ਹੈ? ਤੇ ਸਵਾਲ ਹੀ ਨਹੀਂ ਬਣਦਾ, ਦੂਈ ਚੀਜ਼ ਹੈ ਨਹੀਂ ਉੱਥੇ ਕੋਈ। ਕਿਹੜੀ ਚੀਜ਼ ਦਾ ਮਾਲਕ ਬਣਾਉਣਾ? ਤਾਂ ਖਰਬੂਜਿਆਂ ਦਾ ਕੋਈ ਬਾੜਾ ਵੀ ਉਹ ਤੋੜ ਕੇ ਨਾ ਲੈ ਜਾਵੇ। ਚੁੱਪ। ਇਹੋ ਜਿਹੇ ਤਾਂ ਲੋਕ ਨੇ ਡਫਰ ਬਿਲਕੁਲ ਧਰਮ ਦੇ ਖੇਤਰ ਸਵਾਲ ਗੱਲ ਕਰਨੇ ਵਾਲੇ। ਉਹ ਕਹਿੰਦਾ ਜਿਹੜਾ ਸਵਾਲ ਹੁੰਦਾ ਨਾ, ਸਵਾਲ ਇਹ ਨਹੀਂ ਹੁੰਦਾ ਅਸਲ, ਜਿਹਦਾ ਜਵਾਬ ਨਹੀਂ ਉਹ ਸਵਾਲ ਹੀ ਨਹੀਂ ਹੁੰਦਾ। ਹਾਂਜੀ, ਤੀਨ ਬਸੈ ਇੱਕ ਠਾਏ, ਇੱਕੋ ਥਾਂ ਵਸਦੀਆਂ ਤੈਨੂੰ, ਅੱਡ ਨਹੀਂ ਹੁੰਦੀਆਂ ਕਦੇ ਵੀ। ਕਿਉਂ? ਮਨ ਬੁੱਧੀ ਮਨ ਮਨ ਦੀ ਵੀ ਸੁਰਤ ਬਣ ਜਾਂਦੀ ਹੈ। ਮਨ ਬੁੱਧੀ ਤੇ ਚਿੱਤ ਜਾਂ ਤਾਂ ਇਹ ਕਹਿ ਲਓ ਜਾਂ ਮਨ ਨੂੰ ਸੁਰਤ ਕਹਿ ਲਓ, ਇਹ ਐਉਂ ਬਦਲੇ ਹੋਏ ਨੇ। ਹੈ ਤਿੰਨੇ ਰਹਿਣਾ ਇਹਨਾਂ ਨੇ। ਚਿੱਤ ਨੂੰ ਮਨ, ਮਨ ਨੂੰ ਚਿੱਤ ਕਦੇ ਅਸੀਂ ਕਹਿ ਦਿੰਦੇ ਹਾਂ। ਹਾਂਜੀ।
ਬੇਣੀ ਸੰਗਮ ਤਹਿ ਪਿਰਾਗ, ਮਨ ਮੱਜਨ ਕਰੈ ਤਿਥਾਈ।
ਬੇਣੀ ਕਹਿੰਦਾ ਉਹ ਸੰਗਮ ਹੈ ਪ੍ਰਾਗ ਦਾ। ਉਹ ਪ੍ਰਾਗ ਦਾ ਸੰਗਮ ਹੋ ਸਕਦਾ, ਦਸਮ ਦਵਾਰ ਨਹੀਂ ਹੋ ਸਕਦਾ। ਉੱਥੇ ਜੇ ਮਨ ਮੱਜਨ ਕਰੇ, ਮਨ ਮੱਜਨ ਕਰੇ ਤੇ ਥਾਈ ਉੱਥੇ ਬੈਠ ਕੇ ਤਾਂ ਨਿਰਮਲ ਹੋ ਸਕਦਾ ਹੈ। ਤ੍ਰਿਕੁਟੀ 'ਚ ਮਨ ਨੂੰ ਨਿਰਮਲ ਕੀਤਾ ਜਾ ਸਕਦਾ ਅਕਲ ਨਾਲ, ਇੱਕ ਅਕਲ ਨਾਲ ਇਮਾਨਦਾਰ ਬਣਿਆ ਜਾ ਸਕਦਾ ਹੈ। ਉਹ ਜਿਹੜੀ ਕਹਾਣੀ ਸੁਣਾਈ ਹੈ, ਛੇਤੀ ਹੋ ਜਾਣਾ ਕੰਮ ਹੁਣ। ਜੇ ਕੋਈ ਇਮਾਨਦਾਰ ਬਣਨਾ ਚਾਹੁੰਦਾ ਹੋਵੇ, ਅਕਲ ਤੋਂ ਕੰਮ ਲੈ ਸਕਦਾ, ਆਪਣੀ ਤੋਂ ਹੀ ਕਾਫੀ ਹੈ ਉਹਦੇ ਕੋਲ। ਜਿਉਂ-ਜਿਉਂ ਇਮਾਨਦਾਰ ਬਣੀ ਜਾਊ, ਅਕਲ ਆਪੀ ਵਧੀ ਜਾਣੀ ਹੈ, ਘਟਦੀ ਨਹੀਂ, ਇਹ ਵਧਣੀ ਹੈ ਨਾਲੇ। ਇਮਾਨਦਾਰੀ ਦਾ ਦੂਆ ਪਾਸਾ ਸਿੱਕਾ ਅਕਲ ਹੈ। ਇੱਕ ਸਿੱਕਾ ਦੋ ਪਹਿਲੂ ਨੇ। ਜੇ ਉੱਪਰਲਾ ਹਿੱਸਾ ਵਧੂਗਾ ਤਾਂ ਵਧੂ ਥੱਲੇ ਦਾ ਵੀ ਓਨਾ ਹੀ, ਸਿੱਕਾ ਤਾਂ ਇੱਕੋ ਹੀ ਹੈ। ਜੇ ਥੱਲੇ ਵਾਲਾ ਵਧੂਗਾ ਤਾਂ ਉੱਪਰਲਾ ਵੀ ਓਨਾ ਹੀ, ਜੇ ਘਟੂਗਾ ਤਾਂ ਥੱਲੇ ਵਾਲਾ ਘਟੂਗਾ। ਅਕਲ ਆਪੇ ਹੀ ਵਧੀ ਜਾਣੀ ਹੈ ਜੇ ਅਕਲ ਇੱਥੇ ਬੈਠ ਕੇ ਇਮਾਨਦਾਰੀ ਲਿਆਊਗੀ, ਮਨ ਨੂੰ ਸਮਝਾਊਗੀ, ਮਨ ਨੂੰ ਸਮਝਾ ਕੇ ਇਮਾਨਦਾਰ ਕਰਨਾ। ਜੇ ਕਾਮਯਾਬੀ ਹੋ ਕਾਮਯਾਬ ਹੋ ਗਈ ਅਕਲ ਮਨ ਨੂੰ ਸਮਝਾਉਣ ਜਿੰਨਾ, ਉਨੀ ਅਕਲ ਆਪੇ ਹੀ ਵਧ ਜਾਣੀ, ਇਹਨੂੰ ਵਧਾਉਣ ਦੀ ਲੋੜ ਨਹੀਂ ਹੈ। ਵਧਾਉਣੀ ਨਹੀਂ, ਜਾਗਦੀ ਹੈ ਇਹ, ਵੱਧਦੀ ਨਹੀਂ ਹੁੰਦੀ, ਸੁੱਤੀ ਪਈ ਹੈ। ਜਦ ਮਨ ਨੂੰ ਮਨਾਉਣ 'ਚ ਲਿਹਾਜ਼ ਕਰ ਜਾਂਦੀ ਹੈ, ਸੁੱਤੀ ਹੋਈ ਹੈ। ਜਾਂ ਲਿਹਾਜ਼ ਕਰਨ ਤੇ ਹਟ ਜਾਂਦੀ ਹੈ, ਫਿਰ ਜਾਗ ਪੈਂਦੀ ਹੈ। ਹੁਣ ਜੇ ਮਾਂ ਲਿਹਾਜ਼ ਕਰਦੀ ਹੈ ਬੱਚੇ ਨਾਲ, ਬੱਚਾ ਸੁਧਰਦਾ ਨਹੀਂ ਹੈਗਾ ਫਿਰ। ਥੋੜ੍ਹੀ ਜਿਹੀ ਸਖਤੀ ਨਾਲ ਸੁਧਰਦਾ। ਸਖਤੀ ਵੀ ਇਹੋ ਜਿਹੀ ਨਹੀਂ ਕਰਨੀ ਜਿਹੋ ਜਿਹੀ ਜੋਗੀਆਂ ਨੇ ਕਰਨੀ, ਅਕਲ ਨਾਲ ਸਖਤੀ ਕਰਨੀ ਹੈ ਜਿਹਦੇ ਨਾਲ ਵਿਗੜੇ ਬਣਾ ਔਰ ਵਿਗੜਿਆ ਰਹੇ ਬਣਾ, ਥੋੜ੍ਹਾ ਥੋੜ੍ਹਾ ਕਰਕੇ ਸੁਧਰੇ। ਕਬੀਰ ਕਹਿੰਦਾ ਵੀ ਜੇ ਨਾਹੀ ਨ ਦੇਖ ਨ ਭਾਜੀਐ,
ਪਰਮ ਸਿਆਣਪੇ।
ਸਿਆਣਪ ਨਹੀਂ ਪਰਮ ਸਿਆਣਪ। ਇੱਕ ਹੁੰਦੀ ਹੈ ਸਿਆਣਪ, ਇੱਕ ਪਰਮ ਸਿਆਣਪ। ਭੱਜਣਾ ਨਹੀਂ ਵੀ ਮਨ ਮੰਨਦਾ ਨਹੀਂ, ਆਸ ਛੱਡਣੀ ਵੀ ਨਹੀਂ, ਭੱਜਣਾ ਵੀ ਨਹੀਂ, ਆਸ ਵੀ ਨਹੀਂ ਛੱਡਣੀ।
ਥੱਕਣਾ ਨਹੀਂ ਵੀ ਹੁਣ ਮਨ ਤਾਂ ਮੰਨਦਾ ਹੀ ਨਹੀਂ, ਹਥਿਆਰ ਨਹੀਂ ਸੁੱਟਣੇ। ਉਹ ਹਥਿਆਰ ਸੁੱਟਤੇ ਜਿਹੜੇ ਕਹਿੰਦੇ ਮਨ ਮੁਕਤੀ ਨਹੀਂ ਹੋ ਸਕਦੀ, ਉਹਨਾਂ ਨੇ ਜੇ ਉਹਨਾਂ ਨੂੰ ਮੁਕਤੀ ਨਹੀਂ ਮਿਲਦੀ ਹਥਿਆਰ ਸੁੱਟੇ ਨੇ। ਜਿਹੜੇ ਹਉਮੈ ਦਾ ਰੋਗ ਕਹਿੰਦੇ ਹਥਿਆਰ ਸੁੱਟੇ ਹੋਏ ਨੇ, ਇਹ ਨੀਅਤ ਹੀ ਨਹੀਂ ਸੀ, ਐਂ ਕਹਿ ਲਓ ਅੱਗੇ ਜਾਣ ਦੀ ਨੀਅਤ ਨਹੀਂ ਸੀ, ਹਥਿਆਰ ਸੁੱਟਤੇ। ਉਹ ਕੌਣ ਨੇ? ਉਹਨਾਂ ਨੂੰ ਕਹਿੰਦਾ ਕਬੀਰ ਵਿੱਚੇ ਅਟਕੇ ਚੀਤ ਚਾਲੇ ਤੇ ਹਰ ਮਿਲਣ ਕੋ।
ਵਿੱਚ।
ਹੁਣ ਸਮਝ ਆਈ ਕੀ ਸੀ ਗੱਲ? ਐ ਨੇ ਉਹ ਹੁਣ ਦੀਂਹਦੇ ਵੀ ਨੇ ਆਲੇ ਦੁਆਲੇ, ਹੁਣ ਵੀ ਹੈਗੇ ਨੇ, ਉਦੋਂ ਵੀ ਸੀਗੇ ਔਰ ਰਹਿਣਗੇ ਵੀ। ਇਹ ਤਿੰਨ ਕਾਲ 'ਚ ਸੱਚ ਹੈ ਬਾਣੀ ਪੂਰੇ ਹੀ ਆਪਣੇ ਸਭ ਕੁਝ। ਹੁਣ ਨਹੀਂ ਹੈ, ਪਿੱਛੇ ਵੀ ਸੀਗਾ, ਹੁਣ ਵੀ ਹੈਗਾ। ਉਹ ਡੀਐਨਏ ਚੱਲਿਆ ਹੁੰਦਾ। ਹੁਣ ਸਮਝ ਲੱਗ ਗਈ ਡੀਐਨਏ ਦੀ? ਇਹ ਡੀਐਨਏ ਹੈ, ਅਗਲੇ ਜਨਮ 'ਚ ਉਹੀ ਆ ਜਾਂਦਾ, ਚੱਲਦਾ ਹੀ ਰਹਿੰਦਾ। ਉਹ ਜਿੰਨੀ ਕੁ ਤੂੰ ਤੂੰ ਮੈਂ ਮੈਂ ਪਿੱਛੇ ਕੀਤੀ ਹੋਈ ਆ, ਉਨੀ ਕੁ ਕਰਨੀ ਪੈਂਦੀ ਹੈ ਇਹਨਾਂ ਨੂੰ। ਸਮਝਾਉਣ ਵਾਸਤੇ ਹੀ ਕਰਾਉਂਦਾ ਪਰਮੇਸ਼ਰ, ਹੀ ਕਰਾਉਂਦਾ, ਇਹਨਾਂ ਨੂੰ ਸਮਝਾਉਣ ਵਾਸਤੇ ਹੀ ਹੈ। ਜੇ ਐਂ ਸਕੂਲ 'ਚ ਘੂਰ ਕੱਪਣਾ ਹੋਵੇ, ਨਿਆਣੇ ਪੜ੍ਹਦੇ ਨੇ, ਇਹ ਉਹਦਾ ਵੀ ਸਕੂਲ ਹੈ ਇੱਥੇ। ਉਹ ਗੁਰੂ ਕਹਿੰਦੇ ਨੇ, ਜੇ ਜੇ ਕੋਈ ਗੁਰੂ ਹੈ, ਗੁਰੂ ਤਾਂ ਪੜ੍ਹਾਉਣ ਵਾਸਤੇ ਹੁੰਦਾ। ਇਹ ਇਹਨਾਂ ਨੂੰ ਪਤਾ ਹੀ ਨਹੀਂ ਅਸੀਂ ਪੜ੍ਹਨ ਵਾਸਤੇ ਆਏ ਹਾਂ। ਪਰਮੇਸ਼ਰ ਨੇ ਪੜ੍ਹਨ ਵਾਸਤੇ ਭੇਜਿਆ, ਇਹ ਪੜ੍ਹਾਈ ਨਹੀਂ ਸਾਨੂੰ ਪੜ੍ਹਾਈ ਜਾਂਦੀ। ਘਰਦਿਆਂ ਨੇ ਪੜ੍ਹਨ ਵਾਸਤੇ ਭੇਜਿਆ, ਰੋਟੀ ਕਮਾਉਣ ਨੂੰ ਭੇਜਿਆ, ਇਹ ਪੜ੍ਹਾਈ। ਘਰਦਿਆਂ ਨੇ ਪੜ੍ਹਨ ਭੇਜਿਆ, ਘਰਦਿਆਂ ਨੇ ਪੜ੍ਹਨ ਨਹੀਂ ਲਾਇਆ, ਘਰਦਿਆਂ ਨੇ ਪੜ੍ਹਨ ਭੇਜਿਆ, ਪੜ੍ਹਾਇਆ ਕਾਹਦੇ ਵਾਸਤੇ? ਚੰਗਾ ਅਫਸਰ ਬਣ ਜਾਵੇ ਰੋਟੀ ਵਾਸਤੇ। ਤੇ ਪੜ੍ਹਾਈ ਦਾ ਇਹ ਹੈ। ਉਹ ਜਿਹੜੀ ਮਾਂ ਸਾਡੀ ਹੈ ਗੁਰਬਾਣੀ ਨੇ, ਉਹਦੀ ਅਸੀਸ ਕੀ ਹੈ? ਮਾਤਾ ਪੂਤਾ ਮਾਤਾ ਕੀ ਅਸੀਸ, ਉਹ ਮਾਂ ਕੀ ਕਹਿੰਦੀ ਹੈ? ਨਿੰਮ ਅੱਖਰ ਨਾ ਬਿਸਰੇ ਤੁਮਕੋ ਹਰ ਹਰ। ਉਹ ਮਾਂ ਇਹ ਕਹਿੰਦੀ ਹੈ, ਮਾਂ ਕੀ ਕਹਿੰਦੀ ਹੈ? ਇਹ ਕਹਿੰਦੀ ਆ ਯਾਦ ਕਰ ਅੰਗਰੇਜ਼ੀ। ਤੇ ਸੁੱਖ ਕਿੱਥੋਂ ਭਾਲਦੇ ਹੋ? ਧਰਮ ਕਿੱਥੋਂ ਭਾਲਦੇ ਹੋ? ਨੋਟਾਂ 'ਚੋਂ, ਅੱਗ 'ਚੋਂ। ਅੱਗ 'ਚ ਕੀ ਹੋਣਾ? ਤਲਾਕ, ਝਗੜੇ, ਲੜਾਈਆਂ, ਇਹ ਨਿਕਲਣਾ ਨਿਕਲਦਾ ਖੂਬ, ਜਿੰਨਾ ਮਰਜ਼ੀ ਕੱਢ ਲਓ, ਉਹ ਵੀ ਨਿਕਲੂਗਾ ਜੋ ਪਾਇਆ ਹੋਇਆ ਵਿੱਚ। ਸੁਭਾਅ ਗਿਆ ਹੈ ਮੂਰਖਾਂ ਦਾ। ਅਕਲ ਆਉਣੀ ਕਿੱਥੋਂ ਸੀ?
ਅਕਲ ਆਉਂਦੀ ਮਨ ਨੂੰ ਕਾਬੂ ਕਰੇ ਤੇ, ਮਨ ਤਾਂ ਕਹਿੰਦਾ ਬੇਕਾਬੂ ਹੈ ਸਭ ਦਾ, ਅਕਲ ਕਿੱਥੋਂ ਆਜੂ?
ਬੇਨੀ ਸੰਗਮ ਤਹਿ ਪਿਰਾਗ, ਮਨ ਮੱਜਨ ਕਰੈ ਤਸੰਗ।
ਓਏ ਮਨ ਇੱਥੇ ਮੱਜਨ ਕਰਦਾ, ਇਹਨਾਂ ਨੂੰ ਤਿੰਨਾਂ ਨੂੰ ਇਕੱਠੇ ਕਰਦਾ, ਟੱਬਰ ਨੂੰ ਅਕਲ ਨਾਲ ਕੰਮ ਲੈਂਦਾ, ਅਕਲ ਤੋਂ ਮਨ ਨੂੰ ਸਮਝਾਉਂਦਾ, ਸਿੱਧੇ ਰਸਤੇ ਪਾਉਂਦਾ, ਤਾਂ ਘਰ 'ਚ ਇਤਫਾਕ ਰਹਿੰਦਾ। ਇਤਫਾਕ ਕਿਵੇਂ ਰਹੂਗਾ? ਦੋ ਭਾਈ ਨੇ, ਦੋਵੇਂ ਲੜਦੇ ਨੇ, ਦੋਹਾਂ ਦਾ ਸੁਭਾਅ ਨਹੀਂ ਰਲਦਾ ਆਪਸ ਵਿੱਚ। ਚਿੱਤ ਔਰ ਮਨ ਦਾ ਸੁਭਾਅ ਨਹੀਂ ਰਲਦਾ, ਬੈਰੀ ਨੇ ਇੱਕ ਦੂਏ ਦੇ ਪੁੱਠੇ ਨੇ। ਸੁਭਾਅ ਦੋ ਭਾਈਆਂ ਦਾ ਨਹੀਂ ਰਲਦਾ। ਮਾਂ ਇੱਕ ਜਿਹੜਾ ਛੋਟਾ ਜ਼ਿਆਦਾ ਖਰਾਬ ਆ ਉਹਦੇ ਮਗਰ ਲੱਗਦੀ ਹੈ। ਜੇ ਮਾਂ ਸ਼ਰਾਰਤੀ ਦੇ ਮਗਰ ਲੱਗੇ ਤੇ ਮਾਂ ਕਾਹਦੀ ਹੋਈ? ਜਾਏ ਆਪਣੇ ਖਾਣ ਵਾਲੀ ਹੋਈ। ਬੜਾ ਕਹਿੰਦਾ ਬੇਇੱਜ਼ਤੀ ਹੁੰਦੀ ਹੈ, ਕੁਲ ਕਲੰਕ ਲੱਗਦਾ, ਛੋਟਾ ਕਹਿੰਦਾ ਕੁਲ ਕਲੰਕ ਹੀ ਹੁੰਦਾ, ਆ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ। ਦੋ ਤਰ੍ਹਾਂ ਦਾ ਵਿਗਿਆਨ ਹੈ ਇੱਥੇ। ਇਹ ਗਿਆਨ ਵੀ ਅੱਤਵਾਦ ਦੇ ਵਿੱਚ ਰੌਲੇ ਦਾ ਘਰ ਹੈ। ਇਹ ਸਲੋਗਨ ਜਿਹੜਾ ਦਿੰਦੇ ਨੇ, ਜੱਗ ਮਿੱਠਾ ਅਗਲਾ ਕਿਹਨੇ ਡਿੱਠਾ, ਇਹ ਸਲੋਗਨ ਨੂੰ ਮੰਨਣ ਵਾਲੇ ਜਿਹੜੇ ਵਿਦਵਾਨ ਨੇ, ਜਿਨ੍ਹਾਂ ਕੋਲ ਅੱਜ ਪਾਵਰ ਹੈ ਸਰਕਾਰੀ ਅਹੁਦਿਆਂ ਤੇ ਬੈਠੇ ਨੇ, ਇਹ ਵਜ੍ਹਾ ਅੱਤਵਾਦ ਦੀ। ਇਹ ਵੀ ਜਿਹੜਾ ਬੈਠਾ ਕੁਰਸੀ ਤੇ ਇਨਸਾਫ ਕਰਨ ਵਾਸਤੇ, ਉਹ ਇਨਸਾਫ ਉਹਨੂੰ ਕਰਨਾ ਨਹੀਂ ਆਉਂਦਾ। ਸੱਚ ਨੂੰ ਛੱਡ ਕੇ, ਕੁਦਰਤ ਨੂੰ ਛੱਡ ਕੇ, ਭੁੱਲ ਕੇ, ਰੱਬ ਨੂੰ ਭੁੱਲ ਕੇ ਇਨਸਾਫ ਨਹੀਂ ਹੋ ਸਕਦਾ। ਜੇ ਕੁਬੁੱਧ, ਜਿੱਦਣ ਕੁਬੁੱਧ ਦਾ ਰਾਜ ਹੋ ਗਿਆ, ਕੁਬੁੱਧ ਦਾ ਰਾਜ ਅਸ਼ਾਂਤ ਅਸ਼ਾਂਤ ਕਰ ਦਿੰਦਾ। ਵਿਵੇਕ ਬੁੱਧ ਦੀ ਜਗ੍ਹਾ ਜਿੰਨੀ ਜਿੰਨਾ ਵਿਵੇਕ ਘਟਦਾ ਚਲਿਆ ਜਾਊਗਾ ਬੁੱਧਵਾਨਾਂ 'ਚ, ਓਨੀ ਅਸ਼ਾਂਤੀ ਪੈਦਾ ਹੁੰਦੀ ਚਲੀ ਜਾਊਗੀ। ਇਹ ਸਭ ਨੂੰ ਵੈਸੇ ਪਤਾ ਹੈ, ਸਾਰਿਆਂ ਨੂੰ ਇਹ ਪਤਾ ਗੱਲਾਂ ਦਾ, ਪਰ ਸਿਫਾਰਸ਼ਾਂ ਚੱਲਦੀਆਂ ਨੇ, ਪਾਵਰ ਹਥਿਆਉਣ ਦੀਆਂ ਗੱਲਾਂ ਚੱਲਦੀਆਂ ਨੇ। ਉਧਰ ਦੂਈਆਂ ਤਾਕਤਾਂ ਸੰਘਰਸ਼ ਹੋ ਰਹੀਆਂ ਨੇ ਵੀ ਇਹਨਾਂ ਤੋਂ ਆਪਾਂ ਰਾਜ ਖੋਹੀਏ ਕਿਵੇਂ, ਇਹਨਾਂ ਕੋਲ ਫੌਜ ਹੈ, ਇਹਨਾਂ ਕੋਲ ਪੁਲਿਸ ਹੈ, ਉਹਦਾ ਮਿਸਯੂਜ਼ ਕਰਕੇ ਆਪਣਾ ਰਾਜ ਕਾਇਮ ਕਰਦੇ ਨੇ, ਕਰ ਰਹੇ ਨੇ। ਅਦਾਲਤਾਂ ਦਾ ਵੀ ਮਿਸਯੂਜ਼ ਹੋ ਰਿਹਾ, ਕਾਨੂੰਨ ਦਾ ਵੀ ਮਿਸਯੂਜ਼ ਹੋ ਰਿਹਾ, ਤੇ ਬਚਾਵੇ ਕੌਣ? ਰਾਜਾ ਨਹੀਂ ਧਰਮ ਰਿਹਾ, ਫਿਰ ਧਰਮ ਰੱਖੇ ਕੌਣ?
ਕਾਨੂੰਨ ਨੂੰ ਜੇ ਕਾਨੂੰਨ ਦੇ ਘੜਨ ਵਾਲੇ ਹੱਥ 'ਚ ਲੈਣਗੇ, ਲਾਪਰਵਾਹੀ ਕਰਨਗੇ, ਪਬਲਿਕ ਦੇਖਦੀ ਰਹੂਗੀ, ਫਿਰ ਦੂਏ ਵੀ ਮੂਰਖ ਨੇ ਜਿਹੜੇ ਥੋੜ੍ਹੇ ਜਿਹੇ ਸਿਆਣੇ ਤਾਂ ਨਹੀਂ ਲੈਣਗੇ ਤੇ ਮੂਰਖ ਤਾਂ ਲੈ ਸਕਦੇ ਨੇ ਨਾ। ਬੱਚਿਆਂ 'ਤੇ ਤਾਂ ਅਸਰ ਪਾਇਆ ਜਾ ਸਕਦਾ। ਇਹ ਕਾਰਨ ਨੇ ਅਸ਼ਾਂਤੀ ਦੇ। ਇਹ ਜਿਹਨਾਂ ਕੋਲ ਪਾਵਰ ਹੈ ਉਹਨਾਂ ਨੂੰ ਵੀ ਵਿਚਾਰਨਾ ਪਊ ਇਹ ਗੱਲ, ਉਹ ਵੀ ਮੁੜ ਕੇ ਘਰ ਨੂੰ ਆਉਣ, ਸੱਚ ਦੇ ਦਾਇਰੇ 'ਚ ਨੂੰ ਆਉਣ, ਜਰਾ ਅਕਲ ਦੇ ਦਾਇਰੇ 'ਚ ਨੂੰ ਆਉਣ। ਹੰਕਾਰ ਦੇ ਜੇ ਪਾਵਰ ਹੰਕਾਰ ਦਾ ਰੂਪ ਧਾਰਨ ਕਰ ਗਈ, ਸਮਝੋ ਨਾਸ ਹੋ ਗਿਆ। ਜਿਹਦੇ ਕੋਲ ਸ਼ਕਤੀ ਹੈ, ਜੇ ਨਾਲ ਹੰਕਾਰ ਵੱਧ ਗਿਆ ਉਹਦਾ ਹੰਕਾਰ ਤੇ ਪ੍ਰਹਾਰ ਪਰਮੇਸ਼ਰ ਦਾ ਹੋਣਾ। ਹੰਕਾਰ ਪ੍ਰਹਾਰੀ ਹੈ ਉਹਦਾ ਨੂੰ ਗਰਭ, ਹੰਕਾਰ ਗਰਭ ਪਰ ਹੰਕਾਰ ਤੇ ਪ੍ਰਹਾਰੀ ਹੈ ਉਹ।
ਗਰਭ ਪ੍ਰਹਾਰੀ।
ਫਿਰ ਸਮਝੋ ਪਰਮੇਸ਼ਰ ਦੀ ਪੁੱਠੀ ਨਿਗਾਹ ਹੋ ਜਾਣੀ ਹੈ ਤੁਹਾਡੇ ਤੇ, ਪਰ ਹੋਈ ਹੋਈ ਹੈ। ਇਹ ਤੋਂ ਬਚੋ ਹੰਕਾਰ ਤੋਂ। ਜਿੱਡਾ ਕਿਸੇ ਕੋਲ ਜ਼ਿਆਦਾ ਹੁੰਦਾ ਉਨੀ ਨਿਮਰਤਾ ਜ਼ਿਆਦਾ ਚਾਹੀਦੀ ਹੈ ਉਹਦੇ ਕੋਲ। ਜੇ ਬਚਾਉਣਾ ਦੁਨੀਆ ਨੂੰ ਬਚਾਇਆ ਜਾ ਸਕਦਾ, ਨਹੀਂ ਬਚਾਉਣਾ ਜ਼ਿੰਮੇਵਾਰੀ ਤੁਹਾਡੀ ਹੈ, ਸਾਡੀ ਕੀ ਹੈ? ਅਸੀਂ ਤਾਂ ਦੱਸੇ ਸਕਦੇ, ਗੱਲ ਕਹਿ ਸਕਦੇ, ਕੋਈ ਸੁਣਨੀ ਹੈ ਸੁਣੇ, ਨਹੀਂ ਸੁਣਨੀ ਨਾ ਸੁਣੇ, ਮੰਨਣੀ ਹੈ ਮੰਨੇ, ਨਹੀਂ ਮੰਨਣੀ ਨਾ ਮੰਨੇ। ਸਾਨੂੰ ਤਾਂ ਨਾ ਮਰਨ ਦਾ ਕੱਲ੍ਹ ਫਿਕਰ ਹੈ ਨਾ ਅੱਜ ਫਿਕਰ ਹੈ, ਸਾਡਾ ਰੌਲਾ ਨਹੀਂ। ਜਦੋਂ ਪਰਮੇਸ਼ਰ ਦਾ ਹੁਕਮ ਹੋਣਾ ਬਚਣਾ ਕਿਸੇ ਵੀ ਨਹੀਂ, ਕਿਸੇ ਵੀ ਨਹੀਂ, ਪਰ ਜ਼ਿੰਮੇਵਾਰੀ ਨਾ ਹੋਵੇ ਸਾਡੀ। ਮਰਨਾ ਸਭ ਦਾ ਹੀ ਹੈ, ਸਾਡੀ ਸੋਚ ਗੰਦੀ ਤਾਂ ਨਾ ਮਰਨ ਵੇਲੇ ਹੋ।